ਜਿਹੜੇ ਸੱਜਣ ਸਫਾਰੀ ਲੈਣ ਦੇ ਚਾਹਵਾਨ ਨੇ ਤਾਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਅੱਜ ਸਫਾਰੀ ਦਵਾਂਗੇ। ਕਿੱਥੇ ਖੜੀ ਆ? ਪਿੰਡ ਹਰੇੜੀ, ਸੰਗਰੂਰ ਤੋਂ ਸਿਰਫ 2-2.5 ਕਿਲੋਮੀਟਰ ਹੈ ਨਾ ਬਾਈ?
ਹਾਂਜੀ ਹਾਂਜੀ।
ਵੱਧ ਤੋਂ ਵੱਧ 3 ਕਿਲੋਮੀਟਰ।
ਹਾਂਜੀ ਹਾਂਜੀ।
ਤੇ ਆਹ ਸਫਾਰੀ ਬਾਈ ਕਿੰਨਾ ਮਾਡਲ ਆ?
ਇਹ ਆਪਣੀ 2009 ਮਾਡਲ ਹੈ ਜੀ।
2009 ਮਾਡਲ ਆ। ਤੇ ਪਹਿਲਾਂ ਤਾਂ ਬਾਈ ਨੰਬਰ ਤੇ ਕੈਮਰਾ ਮਾਰੀਂ, ਰੋਪੜ ਦਾ ਨੰਬਰ ਆ 9090।
ਹਾਂਜੀ।
VIP number ਹੈ।
ਹਾਂਜੀ, ਇਹ ਆਪਣਾ ਅਰਵਿੰਦ ਖੰਨਾ ਜੀ ਤੋਂ ਲੈਤੀ ਸੀ, ਜਿਹੜੇ ਹੁਣ BJP ਦੇ ਵਿੱਚ ਨੇ ਜੀ।
ਉਦੋਂ ਕਾਂਗਰਸ ਦੇ MLA ਸੀ।
ਹਾਂਜੀ ਹਾਂ, ਉਦੋਂ ਕਾਂਗਰਸ ਦੇ MLA ਸੀਗੇ ਜੀ।
ਤੇ ਫਿਰ ਉਹਨਾਂ ਤੋਂ ਲੈਤੀ ਸੀ?
ਉਹਨਾਂ ਤੋਂ ਲੈਤੀ ਸੀ ਜੀ।
ਉਹਨਾਂ ਦੀ ਕਢਾਈ ਹੋਈ ਆ?
ਹਾਂਜੀ ਹਾਂਜੀ, ਉਹਨਾਂ ਦੇ ਹੁਣ ਆਪਣੇ ਨਾਮ ਹੈ।
ਹੁਣ ਤੁਹਾਡੇ ਨਾਮ ਹੈ? ਇਹਦੀ ਪਾਸਿੰਗ ਹੈਗੀ ਆ ਬਾਈ?
ਇਹਦੀ ਪਾਸਿੰਗ 2027 ਤੱਕ ਹੈ ਜੀ।
2027 ਤੱਕ ਪਾਸਿੰਗ ਹੈਗੀ ਆ, ਮਤਲਬ ਅਗਲੇ ਦੇ ਨਾਮ ਹੋ ਜੂ ਹਜੇ 2 ਸਾਲ ਪਏ।
ਹਾਂਜੀ ਹਾਂਜੀ, ਨਾਮ ਕਰਵਾ ਕੇ ਦੇਵਾਂਗੇ ਜੀ, ਕਾਗਜ਼ਾਂ ਪੱਤਰਾਂ ਦੀ ਓਕੇ ਹੈ ਜੀ।
ਨਾਮ ਵੀ ਕਰਾ ਕੇ ਦਵੋਗੇ?
ਹਾਂਜੀ ਹਾਂਜੀ।
ਕੰਡੀਸ਼ਨ ਪੱਖੋਂ ਬਾਈ ਬਾਡੀ ਲਾਈਨ ਦੀ?
ਸਾਰੀ ਓਰੀਜਨਲ ਹੈ ਜੀ, ਕੋਈ ਪੇਂਟ ਨਹੀਂ ਹੈਗਾ।
ਤੇ ਬਾਈ ਲਾਈ ਵੀ ਚੈੱਕ ਕਰਾ ਦੇ, ਟਾਇਰ ਵੀ ਚੈੱਕ ਕਰਾ ਦੇ। ਟਾਇਰ ਸਾਹਮਣੇ ਮਤਲਬ ਲੋਕਲ ਚੱਲਣ ਨੂੰ ਤਾਂ ਠੀਕ ਨੇ।
ਹਾਂਜੀ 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 ਹਾਂ, ਸਾਡੀ ਥੋੜੀ ਜਿਹੀ ਚਲਾਈ ਘੱਟ ਕਰਕੇ ਜੀ, ਤਾਂ ਕਰਕੇ ਖੜੀ ਖੜੀ ਤੇ ਟਾਇਰ ਥੋੜੇ ਸੁੱਕ ਜਾਂਦੇ ਨੇ ਜੀ।
ਜੇ ਲੰਬਾ ਚੱਲ ਹਾਂ, ਤੇ ਬਾਈ ਮਾੜੀ ਵਿੱਚੋਂ ਵੀ ਕੰਡੀਸ਼ਨ ਚੈੱਕ ਕਰਾ ਦੇ, ਇੰਟੀਰੀਅਰ ਸਿਸਟਮ ਦੀ ਕਰਾ ਦੇ ਵਿੱਚੋਂ ਚੈੱਕ।
ਹਾਂ, ਨਾਲ ਦਾ ਸਿਸਟਮ ਲੱਗਿਆ ਹੋਇਆ ਜੀ, ਬਲੂਰ ਬਲਾਰ ਪਿੱਛੇ ਪੁੱਛੇ ਸਾਰਾ ਕੁਝ ਓਕੇ ਹੈ ਜੀ।
ਸਾਰਾ ਕੁਝ ਓਕੇ ਹੈ ਨਾ। ਤੇ ਇਧਰੋਂ ਪਿੱਛੋਂ ਵੀ ਚੈੱਕ ਕਰਾ ਦੇਣੇ ਹਨਾ।
ਹਾਂਜੀ ਹਾਂਜੀ।
ਦੇਖ ਲਓ, ਚੈੱਕ ਕਰ ਲਓ ਵੀ ਜਿਨ੍ਹਾਂ ਨੇ ਸਫਾਰੀ ਲੈਣੇ ਆ। ਇਹ ਮਤਲਬ ਫੋਰਚੂਨਰ ਹੀ ਸੀ ਉਹ ਟਾਈਮ ਦੀ ਹਨਾ।
ਹਾਂ, ਇੱਕ ਤਰ੍ਹਾਂ ਦੀ ਫੋਰਚੂਨਰ ਸੀ ਜੀ ਉਦੋਂ, ਚੜਾਈ ਫੁੱਲ ਸੀ ਜੀ ਇਹਦੀ।
ਫੋਰਚੂਨਰ ਦਾ ਮੁਕਾਬਲਾ ਹੈ ਟਾਟਾ ਵਾਲਿਆਂ ਦਾ।
ਮੈਂ ਨਹੀਂ ਆਉਣਾ ਜੇ ਨਾ ਆਇਆ ਲੈਣ ਸਫਾਰੀ ਤੇ।
ਗੱਲ ਸਹੀ ਆ।
ਹਾਂਜੀ ਹਾਂਜੀ।
ਤੇ ਬਈ ਇਹ ਵੀ ਦੱਸ ਦੇ ਇੰਜਣ ਗੇਅਰ ਪਰ ਕਿਵੇਂ ਇਹਦਾ?
ਇੰਜਣ ਗੇਅਰ ਓਕੇ ਹੈ ਜੀ।
ਇੰਜਣ ਗੇਅਰ ਓਕੇ, ਏਸੀ ਹੀਟਰ ਦੀ।
ਹਾਂ ਹਾਂਜੀ ਹਾਂਜੀ, ਓਕੇ।
ਤੇ ਹੁਣ ਇਹਦੀ ਰੇਟ ਕੀ ਆ ਆਪਣਾ?
ਇਹ ਆਪਾਂ ਜੀ ਰੇਟ ਇਹਦਾ 2,50,000 ਡਿਮਾਂਡ ਕਰਦੇ ਆ ਜੀ।
2 ਲੱਖ, ਮਤਲਬ 2.5 ਲੱਖ। 2.5 ਲੱਖ ਦੇ ਵਿੱਚੋਂ ਵੀ ਜਿਹੜਾ ਆਪਣਾ ਮਾਨਤਾਨ ਮਾਨਤਾਨ ਕਰ ਦਾਂਗੇ ਬਾਈ।
ਹਾਂਜੀ, ਮਾਣ ਤਾਣ ਕਰ ਦਾਂਗੇ ਜੀ। ਹਾਂ
ਇੱਕ ਉੱਥੇ ਮਾੜਾ ਜਿਹਾ ਜ਼ੂਮ ਮਾਰੀ, ਉੱਪਰ ਬੱਤੀ ਦਾ ਜਿਹੜਾ ਨਿਸ਼ਾਨ ਆ ਉਹ ਵੀ ਲੱਗਿਆ ਪਿਆ ਹੈਗਾ।
ਹਾਂਜੀ ਹਾਂਜੀ।
ਤੇ ਹੁਣ ਬਾਈ ਜਿਵੇਂ ਹੁਣ
ਪਾਇਲਟ ਗੱਡੀ ਚੱਲੀ ਹੈ ਜੀ ਖੰਨਾ ਸਾਹਿਬ ਨਾਲ ਜੀ ਇਹ।
ਖੰਨਾ ਸਾਹਿਬ ਨੂੰ ਤਾਂ ਕਿਸੇ ਨੇ ਰੋਕਿਆ ਨਹੀਂ, ਤੁਹਾਨੂੰ ਤਾਂ ਨਹੀਂ ਕਿਸੇ ਨੇ ਰੋਕ?
ਨਹੀਂ ਨਹੀਂ ਜੀ, ਅੱਜ ਤੱਕ ਆਪਾਂ ਨੂੰ ਵੀ ਨਹੀਂ ਕਦੇ ਰੋਕਿਆ ਜੀ। ਗੱਡੀ ਦਾ ਵੀ ਰੋਹਬ ਹੀ ਬਹੁਤ ਪੈਂਦਾ ਜੀ।
ਠੀਕ, ਅਗਲੇ ਦਾ ਨੰਬਰ ਹੀ ਆ ਵੀ 90 90 ਆ, ਵੀ ਪਰਾਂ ਹੀ ਹੋ ਜਾਓ ਹੈਨਾ।
ਹਾਂਜੀ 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 ਹਾਂਜੀ
ਤੇ ਇੱਧਰ ਆ ਗਿਆ ਬਾਈ ਮੱਕੀ ਵਾਲਾ ਗ੍ਰਾਈਂਡਰ, ਇਹ ਕਿੰਨਾ ਮਾਡਲ ਆ?
ਹਾਂਜੀ। ਇਹ ਵੀ ਆਪਣਾ 2023 ਮਾਡਲ ਹੈ, ਵੀ ਜਮਾ ਬਿਲਕੁਲ ਐਂ ਲਾ ਲਓ ਵੀ ਨਵੀਂ ਪਿਆ ਜੀ ਹਜੇ, ਸਿਰਫ ਇਹਦੇ ਨਾਲ 25 ਕੁ ਕਿੱਲੇ ਵੱਢੇ ਨੇ ਜੀ।
ਮਤਲਬ 25 ਕਿੱਲਿਆਂ ਦੀ ਕਟਾਈ ਕੀਤੀ ਆ।
ਹਾਂਜੀ ਹਾਂਜੀ।
ਸ਼ਕਤੀਮਾਨ ਵਾਲਿਆਂ ਦਾ ਆ ਗਿਆ ਨਾ ਬਾਈ
ਸ਼ਕਤੀਮਾਨ ਵਾਲੇ ਦੇ ਕੋਈ ਬ੍ਰੇਕਡਾਊਨ ਨਹੀਂ ਹੈ, ਸਾਰੀ ਅਸੈਸਰੀ ਨਾਲ ਆ ਜੀ ਇਹਦੇ।
ਸਾਰੀ।
ਇਹ ਤੁਹਾਨੂੰ ਪਤਾ ਜੀ ਅੱਜ ਕੱਲ੍ਹ 4x4 ਆ ਗਈਆਂ, ਅਗਲੇ ਨੂੰ ਤਾਂ ਵੀ ਸਾਡਾ ਕੰਮ ਜਲਦੀ ਨਿਬੜ ਜੇ।
ਹਾਂ,
ਪਰ ਕੀ ਆ, ਇਹ ਥੋੜਾ ਜਿਹਾ ਹੌਲੀ ਕੰਮ ਕਰਦਾ ਜੀ, ਪਰ ਕੰਮ ਕਰਦਾ ਸੀ ਵਧੀਆ।
ਮਤਲਬ ਜਦੋਂ 25 ਕਿੱਲਿਆਂ ਤੇ ਚੱਲਿਆ ਹੋਵੇ ਫਿਰ ਤਾਂ ਨਵਿਆਂ ਵਾਂਗੂ ਹੀ ਆ ਹੈਨਾ।
ਜਮਾ ਨਵੀਂ ਪਿਆ ਜੀ ਕੋਈ।
ਨਵੇਂ ਨਾਲੋਂ ਆਪਾਂ ਲੋਕਾਂ ਦਾ ਫਾਇਦਾ ਹੀ ਕਰਾਂਗੇ।
ਉਹ ਘੱਟੋ ਘੱਟ 2,80,000 ਦਾ ਨਵਾਂ ਜੀ ਅੱਜ।
2,80,000 ਦਾ। ਤੇ ਹੁਣ ਆਪਾਂ ਫਿਰ ਕਿੰਨੇ ਚ ਦੇਣਾ ਹੈਗਾ?
ਹਾਂਜੀ ਹਾਂਜੀ ਹਾਂ। ਆਪਾਂ ਦੇ ਦਾਂ 1,60,000 ਦਾ ਜੀ।
ਮਤਲਬ ਬਹੁਤ ਫਾਇਦਾ ਕਰ ਦਾਂਗੇ ਆਪਾਂ।
ਬਹੁਤ, ਹਾਂਜੀ ਹਾਂਜੀ, ਜਮਾ ਨਵੀਂ ਪਿਆ ਜੀ, ਕੋਈ ਇਹਦੇ ਕੋਈ ਫਾਲਟ ਨਹੀਂ ਹੈਗਾ ਜੀ।
ਤੇ ਹਾਂ, ਇਹਦਾ ਰੇਟ ਕੀ ਆ ਬਾਈ ਫਿਰ?
ਇਹਦਾ 1,60,000 ਦਾ ਦੇ ਦਾਂਗੇ।
1,60,000 ਰੁਪਏ ਦਾ। ਤੇ ਸਫਾਰੀ ਦਾ 2.5 ਲੱਖ, ਦੋਨਾਂ ਦੇ ਵਿੱਚੋਂ ਮਾਨਤਾਨ ਹੋ ਜੂ।
ਹਾਂਜੀ ਹਾਂਜੀ। ਸਫਾਰੀ ਦਾ 2.5 ਲੱਖ। ਮਾਣ ਤਾਣ ਕਰ ਦਾਂਗੇ ਜੀ।
ਇੱਕ ਜਿਹੜਾ ਤੁਹਾਡਾ ਨੰਬਰ ਇੱਕ ਵਾਰੀ ਉਹ ਦੱਸ ਦਿਓ।
ਨੰਬਰ ਹੈਗਾ ਜੀ ਆਪਣਾ 95014 ਜੀ 54700।
ਹਾਂਜੀ, ਠੀਕ ਆ।
ਹਾਂਜੀ।
ਤੇ ਬਾਕੀ ਪਿੰਡ ਹਰੇੜੀ, ਸੰਗਰੂਰ ਦੇ ਬਿਲਕੁਲ ਨਾਲ, 3 ਕਿਲੋਮੀਟਰ।
ਪਿੰਡ ਹਰੇੜੀ, ਸੰਗਰੂਰ ਤੋਂ 2.5-3 ਕਿਲੋਮੀਟਰ ਹੈ ਜੀ।
ਠੀਕ ਆ, ਤੇ ਕਰ ਲਿਓ ਸੰਪਰਕ ਜਿਨ੍ਹਾਂ ਨੇ ਚਾਹੇ ਮੱਕੀ ਵਾਲਾ ਗ੍ਰਾਈਂਡਰ ਲੈਣਾ ਚਾਹੇ ਸਫਾਰੀ ਲੈਣੀ ਹੈ।
ਹਾਂਜੀ ਹਾਂਜੀ।